ਸ੍ਰੀ ਸਨਾਤਨ ਚੇਤਨਾ ਮੰਚ ਵੱਲੋਂ ਮਨਾਏ ਗਏ ਦੀਪ ਉਤਸਵ ਦੌਰਾਨ ਸ਼ਹਿਰ ਦੇ ਹਨੂੰਮਾਨ ਚੌਂਕ ਵਿੱਚ ਖੂਬ ਰੌਣਕਾਂ ਲੱਗੀਆਂ ਅਤੇ ਲੋਕਾਂ ਵਿੱਚ ਸ਼੍ਰੀ ਰਾਮ ਦੇ ਚਰਨਾਂ ਵਿੱਚ ਦੀਵਾ ਜਗਾਉਣ ਦੀ ਹੋੜ ਲੱਗੀ ਰਹੀ। ਸਮਾਗਮ ਵਿੱਚ ਜਿਵੇਂ ਸਾਰਾ ਸ਼ਹਿਰ ਉਮੜ ਪਿਆ ਸੀ ਅਤੇ ਉਸ ਦੀ ਸਫਲਤਾ ਨੂੰ ਲੈ ਕੇ ਸ਼੍ਰੀ ਸਨਾਤਨ ਚੇਤਨਾ ਮੰਚ ਦੇ ਅਹੁਦੇਦਾਰ ਵੀ ਭਰਪੂਰ ਉਤਸ਼ਾਹਿਤ ਦਿਖਾਈ ਦੇ ਰਹੇ ਸਨ। ਧਨਤੇਰਸ ਦੇ ਮੌਕੇ ਤੇ ਪਿਛਲੇ 4 ਸਾਲਾਂ ਤੋਂ ਸ਼੍ਰੀ ਸਨਾਤਨ ਚੇਤਨਾ ਮੰਚ ਅਜਿਹਾ ਪ੍ਰੋਗਰਾਮ ਕਰਵਾ ਰਿਹਾ ਹੈ ਤਾਂ ਜੋ ਲੋਕ ਆਪਣੀ ਸੰਸਕ੍ਰਿਤੀ ਨਾਲ ਜੁੜੇ ਰਹਿਣ। ਸਮਾਗਮ ਵਿੱਚ ਧਿਆਨਪੁਰ ਧਾਮ ਦੇ ਮਹੰਤ ਮੁੱਖ ਮਹਿਮਾਨ ਦੇ ਤੌਰ ਤੇ ਹਾਜ਼ਰ ਹੋਏ, ਜਦਕਿ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਰਮਨ ਬਹਿਲ ਵੀ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ। ਸ਼ਹਿਰ ਵਾਸੀਆਂ ਵੱਲੋਂ ਇਸ ਮੌਕੇ ਤੇ ਹਨੂੰਮਾਨ ਚੌਂਕ ਨੂੰ 11,000 ਦੀਵੇ ਜਗਾ ਕੇ ਜਗਮਗ ਕੀਤਾ ਗਿਆ। ਇਸ ਦੌਰਾਨ ਸਨਾਤਨ ਚੇਤਨਾ ਮੰਚ ਵੱਲੋਂ ਹਨੂੰਮਾਨ ਚੌਂਕ ਵਿੱਚ ਵੱਡੀ ਸਟੇਜ ਵੀ ਸਜਾਈ ਗਈ ਸੀ, ਜਿਸ ਤੇ ਛੋਟੇ-ਛੋਟੇ ਬੱਚਿਆਂ ਨੇ ਬੇਹੱਦ ਖੂਬਸੂਰਤ ਧਾਰਮਿਕ ਪੇਸ਼ਕਾਰੀਆਂ ਦਿੱਤੀਆਂ ਅਤੇ ਸ਼ਹਿਰ ਦੀਆਂ ਉੱਘੀਆਂ ਧਾਰਮਿਕ ਸ਼ਖਸੀਅਤਾਂ ਨੇ ਸ਼੍ਰੀ ਰਾਮ ਅਤੇ ਉਹਨਾਂ ਬਾਰੇ ਆਪਣੇ ਵਿਚਾਰ ਪ੍ਰਗਟ ਕੀਤੇ। ਸ਼੍ਰੀ ਸਨਾਤਨ ਚੇਤਨਾ ਮੰਚ ਵੱਲੋਂ ਇਹਨਾਂ ਧਾਰਮਿਕ ਅਤੇ ਸਮਾਜਿਕ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਮੰਚ ਦੇ ਪ੍ਰਧਾਨ ਅਨੂ ਗਡੋਤਰਾ ਨੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ। ਆਓ ਦੇਖਦੇ ਹਾਂ ਇੱਕ ਰਿਪੋਰਟ।
ਜਿਹੜਾ ਅੱਜ ਦਾ ਸਾਡਾ ਪ੍ਰੋਗਰਾਮ ਸੀ ਸਨਾਤਨ ਚੇਤਨਾ ਮੰਚ ਗੁਰਦਾਸਪੁਰ ਵੱਲੋਂ, ਇਹ ਬਹੁਤ ਵਧੀਆ ਸੀ। ਸਾਡਾ ਇਹ ਚੌਥਾ ਪ੍ਰੋਗਰਾਮ ਸੀਗਾ ਧਨਤੇਰਸ ਵਾਲੇ ਦਿਨ ਗੁਰਦਾਸਪੁਰ ਹਨੂੰਮਾਨ ਚੌਂਕ ਦੇ ਵਿੱਚ ਦੀਪ ਉਤਸਵ ਕਰਨ ਦਾ। ਚੌਥੇ ਪ੍ਰੋਗਰਾਮ ਦੇ ਵਿੱਚ ਅਸੀਂ 11,001 ਦੀਪਕ ਜਲਾਏ ਆ। ਸਾਡੇ ਅੱਜ ਦੇ ਮੁੱਖ ਮਹਿਮਾਨ ਧਿਆਨਪੁਰ ਵਾਲੇ ਬਾਬਾ ਜੀ ਸੀਗੇ, ਉਹਨਾਂ ਦੇ ਨਾਲ ਗੁਰਦਾਸਪੁਰ ਤੋਂ ਰਮਨ ਬਹਿਲ ਜੀ ਸੀ। ਤੀਸਰੇ ਸਾਡੇ ਮੁੱਖ ਮਹਿਮਾਨ ਸੀਗੇ ਏਡੀਸੀ ਸਾਹਿਬ, ਉਹਨਾਂ ਦੀ ਸਿਹਤ ਖਰਾਬ ਹੋਣ ਕਰਕੇ ਮੈਸੇਜ ਆ ਗਿਆ ਵੀ ਉਹ ਨਹੀਂ ਆ ਰਹੇ। ਅਸੀਂ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਪੂਰੇ ਸਹਿਯੋਗ ਨਾਲ ਇਸ ਪ੍ਰੋਗਰਾਮ ਦੇ ਵਿੱਚ ਪੂਰੀ ਸ਼ਿਰਕਤ ਕੀਤੀ ਦਿਲੋਂ ਔਰ ਸਹਿਯੋਗ ਕਰਕੇ 11,001 ਦੀਪਕ ਜਗਾਉਣ ਦੇ ਵਿੱਚ ਪੂਰਾ ਸਾਥ ਦਿੱਤਾ। ਇਸ ਦੇ ਨਾਲ ਅਸੀਂ ਇਸ ਪ੍ਰੋਗਰਾਮ 'ਚ ਗੁਰਦਾਸਪੁਰ ਦੇ ਸਾਰੇ ਹੀ ਮੰਦਰ ਕਮੇਟੀਆਂ, ਧਾਰਮਿਕ ਕਮੇਟੀਆਂ, ਸੰਸਥਾਵਾਂ ਧਾਰਮਿਕ ਸਾਰੀਆਂ ਨੂੰ ਸਨਮਾਨਿਤ ਕੀਤਾ। ਇਹ ਸਾਡਾ ਜਿਹੜਾ ਪ੍ਰੋਗਰਾਮ ਦਾ ਮਕਸਦ ਤੇ ਮਿਸ਼ਨ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਸਨਾਤਨ ਧਰਮ ਦੇ ਨਾਲ ਜੋੜਨ ਦਾ। ਇਹ ਉਹੀ ਉਪਰਾਲਾ ਵੀ ਆਪਣੀ ਜਿਹੜੀ ਨਵੀਂ ਜਨਰੇਸ਼ਨ ਆ, ਉਹ ਮੋਬਾਈਲ ਦੇ ਵਿੱਚੋਂ ਨਿਕਲ ਕੇ ਤੇ ਆਪਣੇ ਪੁਰਾਤਨ ਜਿਹੜੇ ਸਨਾਤਨ ਦੇ ਕਾਰੇ ਨੇ, ਉਹਨਾਂ ਨੂੰ ਅਡਾਪਟ ਕਰੇ ਤੇ ਸਨਾਤਨ ਨੂੰ ਅੱਗੇ ਚੁੱਕਿਆ ਜਾਵੇ। ਬਹੁਤ ਕਾਮਯਾਬ, ਸਾਰੇ ਸ਼ਹਿਰਦਾਰਾਂ ਦੇ ਸਹਿਯੋਗ ਨਾਲ ਸਾਡੀ ਸੰਸਥਾ ਦੇ ਸਾਰੇ ਮੈਂਬਰਾਂ ਦੀ ਪਿਛਲੇ 1 ਮਹੀਨੇ ਤੋਂ ਮਿਹਨਤ ਔਰ ਅੱਜ ਪੂਰਾ ਰੰਗ ਲਿਆਈ ਆ, ਜਿਹੜਾ ਇਹ ਕਾਮਯਾਬ ਪ੍ਰੋਗਰਾਮ ਉਹਨਾਂ ਦੀ ਮਿਹਨਤ ਕਰਕੇ ਹੋਇਆ।
ਚੇਤਨਾ ਮੰਚ ਰਜਿਸਟਰਡ ਗੁਰਦਾਸਪੁਰ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਦੀਵਾਲੀ ਦੇ ਉਪਲਕਸ਼ ਔਰ ਧਨਤੇਰਸ ਦੇ ਦਿਨ ਦੇ ਉੱਪਰ 11,001 ਦੀਪਮਾਲਾ ਜਿਹੜੀ ਆ ਗੁਰਦਾਸਪੁਰ ਦੀ ਪਾਵਨ ਪਵਿੱਤਰ ਧਰਤੀ ਹਨੂੰਮਾਨ ਚੌਕ ਦੇ ਨਾਲ ਸਾਡਾ ਹਨੂੰਮਾਨ ਮੰਦਿਰ ਆ, ਉਹਦੇ 'ਚ ਕੀਤੀ ਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਸਾਡੇ ਇਲਾਕੇ ਨੂੰ ਆਸ਼ੀਰਵਾਦ ਦੇਣ ਵਾਸਤੇ ਮਹੰਤ ਸਾਹਿਬ ਜਿਹੜੇ ਧਿਆਨਪੁਰ ਧਾਮ ਤੋਂ ਉਚੇਚੇ ਤੌਰ ਤੇ ਇੱਥੇ ਆਏ ਨੇ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਇਹ ਬਹੁਤ ਪ੍ਰੋਗਰਾਮ ਵਧੀਆ ਰਿਹਾ, ਰੂਹਾਨੀਅਤ ਦੇ ਨਾਲ ਰੰਗਿਆ। ਸਾਡੀਆਂ ਭੈਣਾਂ ਨੇ, ਬੱਚਿਆਂ ਨੇ ਬਹੁਤ ਪਰਮਾਤਮਾ ਦੀ ਮਹਿਮਾ ਨੂੰ ਗਾਇਆ, ਅੱਛੇ ਅੱਛੇ ਭਜਨ ਗਾ ਕੇ ਪਰਮੇਸ਼ਵਰ ਦਾ ਨਾਮ ਲਿਆ। ਸੋ ਮੈਂ ਮਹਿਸੂਸ ਕਰਦਾ ਕਿ ਪਰਮਾਤਮਾ ਦੀ ਆਸ਼ੀਰਵਾਦ, ਮਿਹਰ, ਕਿਰਪਾ ਸਾਡੇ ਇਲਾਕੇ ਤੇ ਬਣੀ ਰਵੇ, ਇੱਥੋਂ ਦੇ ਲੋਕ ਖੁਸ਼ ਔਰ ਖੁਸ਼ਹਾਲ ਹੋਣ, ਚੰਗੀਆਂ ਸਿਹਤਾਂ ਹੋਣ, ਲੰਬੀਆਂ ਉਮਰਾਂ ਹੋਣ। ਔਰ ਦੀਵਾਲੀ ਦੇ ਮੌਕੇ ਦੇ ਉੱਪਰ ਇਲਾਕਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਸ਼ੁਭ ਕਾਮਨਾਵਾਂ। ਇਹਦੇ ਨਾਲ ਜਿਹੜੀ ਸਾਡਾ ਪੁਰਾਣੀ ਇਸ ਹਿੰਦੁਸਤਾਨ ਦੀ ਸੰਸਕ੍ਰਿਤੀ ਆ, ਜਿਹਨੂੰ ਸਨਾਤਨ ਚੇਤਨਾ ਮੰਚ ਜਾਗਰਿਤ ਕਰ ਰਿਹਾ, ਆਉਣ ਵਾਲੀ ਪੀੜ੍ਹੀ ਨੂੰ ਉਹ ਸੰਸਕ੍ਰਿਤੀ ਦੇ ਨਾਲ ਜੋੜ ਰਿਹਾ, ਇਹ ਇੱਕ ਬਹੁਤ ਵੱਡੀ ਗੱਲ ਆ। ਹੌਲੀ ਹੌਲੀ ਜਿਹੜੀ ਸਾਡੀ ਅਗਲੀ ਪੀੜ੍ਹੀ ਆ, ਉਹ ਪੁਰਾਣੀ ਸੰਸਕ੍ਰਿਤੀ ਨੂੰ ਕਿਤੇ ਨਾ ਕਿਤੇ ਭੁੱਲੀ ਜਾ ਰਹੀ ਸੀ। ਉਹਨਾਂ ਨੂੰ ਦੁਬਾਰਾ ਜਾਗਰਿਤ ਕਰਨ ਲਈ ਇਹ ਇੱਕ ਬਹੁਤ ਵਧੀਆ ਉਪਰਾਲਾ। ਔਰ ਮੈਂ ਸਾਰੀ ਟੀਮ ਨੂੰ, ਸਨਾਤਨ ਚੇਤਨਾ ਮੰਚ ਦੀ ਟੀਮ ਨੂੰ ਇਸ ਗੱਲ ਲਈ ਮੁਬਾਰਕ ਦੇਨਾ ਕਿ ਉਹਨਾਂ ਨੇ ਸਨਾਤਨ ਦੀਆਂ ਉਹਨਾਂ ਕਦਰਾਂ ਕੀਮਤਾਂ ਨੂੰ ਤਾਜ਼ਾ ਕਰਕੇ ਲੋਕਾਂ ਦੇ ਵਿੱਚ ਪਹੁੰਚਾਇਆ। ਔਰ ਅੱਜ ਇਹ ਜਿਹੜਾ ਇੱਕ ਇੱਕ ਦੀਪ ਜਲਿਆ, ਉਹ ਮੈਂ ਸਮਝਦਾ ਵੀ ਅੰਧਕਾਰ ਨੂੰ ਖਤਮ ਕਰੇ, ਇੱਕ ਨਵੀਂ ਰੋਸ਼ਨੀ ਆਏ, ਤੁਹਾਡੀ ਜ਼ਿੰਦਗੀਆਂ ਸੁਖਰਹਿਣੀਆਂ ਹੋਣ ਔਰ ਪਰਮੇਸ਼ਵਰ ਦੀ ਅਪਾਰ ਕਿਰਪਾ ਬਣੀ ਰਹੇ।